Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਵਿਸ਼ਾ ਕਰਾਂਗੇ ਭਾਸ਼ਾ ਤੇ ਉਪਭਾਸ਼ਾ ਦਾ, ਜਿਹੜਾ ਕਿ ਤੁਹਾਡੀ ਪਾਠ ਪੁਸਤਕ ਪੰਜਾਬੀ ਵਿਆਕਰਨ ਦੇ ਸੰਕਲਪ ਦੇ ਵਿੱਚੋਂ ਮੈਂ ਲਿਆ ਹੈ, ਜਿਹੜੀ ਕਿ ਮਿੰਨੀ ਸਲਵਾਨ ਦੀ ਲਿਖੀ ਹੈ, ਜਿਹੜੀ ਗ੍ਰਾਮਰ ਦੀ ਬੁੱਕ ਹੈਗੀ ਹੈ, ਤੇ ਕੁਝ ਹਿੱਸਾ ਪੰਜਾਬੀ ਭਾਸ਼ਾ ਬੋਧ ਕਸਤੂਰੀ ਲਾਲ ਐਂਡ ਸੰਸ ਵਾਲੀ ਕਿਤਾਬ ਤੋਂ ਮੈਂ ਲਿਆ ਹੈ। ਤੇ ਧੰਨਵਾਦ ਸਹਿਤ ਮੈਂ ਇਹ ਤੁਹਾਨੂੰ ਸਮਝਾਉਣਾ ਚਾਹਾਂਗੀ ਕਿ ਇਸ ਪ੍ਰਸ਼ਨ ਨੂੰ ਵੀਹ ਅੰਕਾਂ ਦੇ ਅਨੁਸਾਰ ਤੁਸੀਂ ਪੇਪਰ ਦੇ ਵਿੱਚ ਕਰਨਾ ਹੈ। B A, B S C, B Com, B B A ਤੇ ਸਾਰੀਆਂ ਹੀ ਪ੍ਰੋਫੈਸ਼ਨਲ ਕਲਾਸਾਂ ਦੀ ਪੰਜਾਬੀ, ਜਨਰਲ ਪੰਜਾਬੀ ਦੇ ਵਿੱਚ। ਤਾਂ ਜਦੋਂ ਅਸੀਂ ਗੱਲ ਕਰਦੇ ਹਾਂ ਭਾਸ਼ਾ ਦੀ, ਤਾਂ ਭਾਸ਼ਾ ਸ਼ਬਦ ਆਪਣੇ ਆਪ 'ਚ ਬੜਾ ਮਹੱਤਵਪੂਰਨ ਹੈ, ਜਿਹੜਾ ਸਾਨੂੰ ਸੰਚਾਰ ਦਾ ਸਾਧਨ ਹੈ, ਦੂਜਿਆਂ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਭਾਸ਼ਾ ਅੰਗਰੇਜ਼ੀ ਸ਼ਬਦ ਲੈਂਗੁਏਜ ਦਾ ਪੰਜਾਬੀ ਅਨੁਵਾਦ ਹੈ ਤੇ ਲਾਤੀਨੀ ਸ਼ਬਦ ਲਿੰਗੁਆ ਤੋਂ ਬਣਿਆ ਹੈ। ਇਸ ਦਾ ਅਰਥ ਹੈ ਸੰਪਰਕ ਭਾਸ਼ਾ। ਭਾਸ਼ਾ ਸੰਚਾਰ ਦਾ ਮੁੱਖ ਸਾਧਨ ਹੈ। ਜਦੋਂ ਅਸੀਂ ਆਪਣੇ ਮਨ ਦੇ ਭਾਵਾਂ, ਵਿਚਾਰਾਂ ਨੂੰ ਆਪਣੇ ਦੂਸਰੇ ਤੱਕ ਪਹੁੰਚਾਉਣਾ ਹੈ ਤੇ ਸਾਨੂੰ ਕਿਸ ਕੋਈ ਨਾ ਕੋਈ ਜ਼ਰੀਆ ਚਾਹੀਦਾ ਹੈ, ਜਿਸ ਦੇ ਵਿੱਚ ਭਾਸ਼ਾ ਦਾ ਮਹੱਤਵਪੂਰਨ ਯੋਗਦਾਨ ਹੈ। ਉਂਝ ਤਾਂ ਅਸੀਂ ਸੈਨਤਾਂ ਨਾਲ ਜਾਂ ਇਸ਼ਾਰਿਆਂ ਨਾਲ ਵੀ ਦੂਸਰੇ ਨੂੰ ਆਪਣੀ ਗੱਲ ਸਮਝਾ ਸਕਦੇ ਹਾਂ, ਪਰ ਉਹ ਇੱਕ ਜਿਹੜੀ ਗੱਲ ਹੈ ਉਹ ਮੁਕੰਮਲ ਨਹੀਂ ਸਮਝੀ ਜਾ ਸਕਦੀ। ਤਾਂ ਭਾਸ਼ਾ ਮਨੁੱਖੀ ਸਾਂਝ ਦਾ ਇੱਕ ਅਹਿਮ ਸਾਧਨ ਹੈ। ਸਮਾਜ ਵਿੱਚ ਇੱਕ ਮਨੁੱਖ ਦੀ ਦੂਜੇ ਮਨੁੱਖ ਨਾਲ ਸਾਂਝ ਬਣਾਉਣ ਵਿੱਚ ਭਾਸ਼ਾ ਦਾ ਵਿਸ਼ੇਸ਼ ਰੋਲ ਹੈ। ਇਹ ਮਨੁੱਖ ਦੀ ਅਹਿਮ ਜਾਂ ਮਹੱਤਵਪੂਰਨ ਪ੍ਰਾਪਤੀ ਹੈ ਤੇ ਇਹਦੇ ਨਾਲ ਮਨੁੱਖ ਪੂਰੇ ਸਮਾਜ ਦੇ ਵਿੱਚ ਆਪਣੀ ਪਛਾਣ ਬਣਾਉਂਦਾ ਹੈ। ਭਾਸ਼ਾ ਦੇ ਬਾਰੇ ਅਸੀਂ ਕਹਿ ਸਕਦੇ ਕਿ ਗਤੀਸ਼ੀਲ ਹੈ, ਭਾਸ਼ਾ ਸਮਾਜ ਦੀ ਦੇਣ ਹੈ ਤੇ ਭਾਸ਼ਾ ਲਗਾਤਾਰ ਪਰਿਵਰਤਨਸ਼ੀਲ ਵੀ ਹੋ ਸਕਦੀ ਹੈ, ਜਾਂ ਭਾਸ਼ਾ ਅਸੀਂ ਜਿੱਥੇ ਜਾਂਦੇ ਹਾਂ ਉਸ ਕਲਚਰ ਦੀ ਭਾਸ਼ਾ ਅਸੀਂ ਸਿੱਖ ਲੈਂਦੇ ਹਾਂ। ਹੁਣ ਗੱਲ ਤੁਰਦੀ ਹੈ ਉਪਭਾਸ਼ਾ ਦੀ। ਤਾਂ ਉਪਭਾਸ਼ਾ ਜਿਹੜੀ ਹੈ ਭਾਸ਼ਾ ਤੋਂ ਅਲੱਗ ਤਾਂ ਨਹੀਂ ਕਹਿ ਸਕਦੇ, ਪਰ ਭਾਸ਼ਾ ਦਾ ਹੀ ਇੱਕ ਉਪਭਾਗ ਹੈ ਜਿਹੜਾ ਕਿ ਕਿਸੇ ਇੱਕ ਖਾਸ ਖੇਤਰ 'ਚ ਬੋਲਿਆ ਜਾਂਦਾ ਹੈ। ਉਪਭਾਸ਼ਾ ਨੂੰ ਅੰਗਰੇਜ਼ੀ ਦੇ ਸ਼ਬਦ ਡਾਇਲੈਕਟ ਦਾ ਪੰਜਾਬੀ ਅਨੁਵਾਦ ਕਿਹਾ ਗਿਆ ਹੈ। ਡਾਇਲੈਕਟ ਤੋਂ ਭਾਵ ਹੈ ਉਹ ਖੇਤਰੀ ਭਾਸ਼ਾ। ਹੁਣ ਬੇਟਾ ਖੇਤਰੀ ਭਾਸ਼ਾ ਦਾ ਮਤਲਬ ਕੀ ਹੈ? ਇੱਕ ਖਾਸ ਇਲਾਕੇ ਦੇ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਜਿਸ ਵਿੱਚ ਗੱਲਬਾਤ ਕੀਤੀ ਜਾਂਦੀ ਹੈ ਤੇ ਕਿਤੇ-ਕਿਤੇ ਜਿੱਥੇ ਕਿਤੇ ਕੋਈ ਲੇਖਕ ਕਹਾਣੀ, ਨਾਵਲ ਲਿਖਦਾ ਹੈ, ਉੱਥੇ ਉਸ ਖੇਤਰ ਦੇ ਲੋਕਾਂ ਦੀ ਭਾਸ਼ਾ ਨੂੰ ਦੱਸਣ ਵਾਸਤੇ ਉਹਨਾਂ ਦੇ ਡਾਇਲਾਗ ਉਸ ਖਾਸ ਉਪਭਾਸ਼ਾ 'ਚ ਲਿਖਦਾ ਹੈ। ਤੇ ਵੱਖ-ਵੱਖ ਭੂਗੋਲਿਕ ਖੇਤਰਾਂ ਜਾਂ ਇਲਾਕਿਆਂ 'ਚ ਰਹਿੰਦੇ ਲੋਕਾਂ ਦੇ ਭਾਸ਼ਾ ਦੇ ਉਚਾਰਨ ਵਿੱਚ ਵੱਖਰਤਾ ਪਾਈ ਜਾਂਦੀ ਹੈ। ਹੁਣ ਵੱਖਰਤਾ ਮਤਲਬ ਜਿਵੇਂ ਮੰਨ ਲਓ ਕੋਈ ਵਿਅਕਤੀ ਜੇ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ ਦਾ ਹੈ, ਉਹਦੀ ਬੋਲੀ ਅਲੱਗ ਹੈ, ਤੇ ਜੇ ਕੋਈ ਸੰਗਰੂਰ, ਬਰਨਾਲਾ ਜਾਂ ਇੱਧਰਲੇ ਜ਼ਿਲ੍ਹਿਆਂ ਦੇ ਆ, ਉਹਨਾਂ ਦੀ ਅਲੱਗ ਹੈ, ਕਿਉਂਕਿ ਉਹਨਾਂ ਦਾ ਇੱਕ ਦੂਜੇ ਨਾਲ ਰਾਬਤਾ ਜਿਹੜਾ ਇੱਕ ਸੰਪਰਕ ਹੈ ਉਹ ਬਹੁਤ ਦੇਰ ਤੱਕ ਇਹਨਾਂ ਲੋਕਾਂ ਦਾ ਨਹੀਂ ਹੁੰਦਾ ਸੀ। ਇੱਕ ਉਪਭਾਸ਼ਾ ਹੋਂਦ 'ਚ ਕਿਵੇਂ ਆਈ, ਮੈਂ ਦੱਸਣਾ ਚਾਹਾਂਗੀ ਕਿ ਪੁਰਾਣੇ ਸਮੇਂ ਦੇ ਵਿੱਚ ਆਵਾਜਾਈ ਦੇ ਸਾਧਨ ਨਹੀਂ ਸੀ, ਸੰਪਰਕ ਇੱਕ ਦੂਜੇ ਨਾਲ ਕਰਨ ਵਾਸਤੇ ਲੋਕਾਂ ਨੂੰ ਬਹੁਤ ਸਮਾਂ ਲੱਗ ਜਾਂਦਾ ਸੀ ਤੇ ਇੱਕ ਜਗ੍ਹਾ ਤੇ ਹੀ ਜ਼ਿਆਦਾ ਟਿਕੇ ਰਹਿੰਦੇ ਸਨ, ਜਿਸ ਕਰਕੇ ਉੱਥੋਂ ਦੀ ਭਾਸ਼ਾ ਬੋਲ ਕੇ ਉਪਭਾਸ਼ਾ ਜਿਹੜੀ ਸੀ ਉਹਨਾਂ ਦੀ ਉੱਥੋਂ ਦੇ ਖਾਸ ਇਲਾਕੇ ਦੀ ਬਣ ਗਈ।
ਇਸੇ ਲਈ ਉਪਭਾਸ਼ਾ ਨੂੰ ਸਥਾਨਕ ਉਪਭਾਸ਼ਾ, ਭੂਗੋਲਿਕ ਉਪਭਾਸ਼ਾ, ਖੇਤਰੀ ਉਪਭਾਸ਼ਾ, ਇਲਾਕਾਈ ਉਪਭਾਸ਼ਾ ਨਾਵਾਂ ਦੀ ਵਰਤੋਂ ਨਾਲ ਜਾਣਿਆ ਜਾਂਦਾ ਹੈ। ਤੇ ਇਹ ਨਾਂ ਇਸ ਨੂੰ ਇਸ ਲਈ ਦਿੱਤੇ ਗਏ ਹਨ ਕਿਉਂਕਿ ਇਸ ਦਾ ਆਧਾਰ ਕੋਈ ਨਾ ਕੋਈ ਭੂਗੋਲਿਕ ਖੇਤਰ ਹੁੰਦਾ ਹੈ। ਇਸ ਲਈ ਉਪਭਾਸ਼ਾ ਇੱਕ ਸੀਮਤ ਖੇਤਰ ਜਾਂ ਇਲਾਕੇ ਤੱਕ ਸੀਮਤ ਹੁੰਦੀ ਹੈ, ਜਦੋਂ ਕਿ ਭਾਸ਼ਾ ਜਿਹੜੀ ਆ, ਅਸੀਂ ਅੱਗੇ ਜਾ ਕੇ ਇਹਦੇ ਅੰਤਰ ਕਰਾਂਗੇ ਕੀ ਹੈਗੇ ਆ। ਇੱਥੇ ਸਿਰਫ ਤੁਸੀਂ ਉਪਭਾਸ਼ਾ ਦਾ ਮਹੱਤਵ, ਨਾਮ ਜਾਂ ਵਿਸ਼ਾ ਜਾਣਿਆ। ਉਪਭਾਸ਼ਾ ਦੀ ਹੁਣ ਵਿਸ਼ੇਸ਼ਤਾਵਾਂ ਜੇ ਕਰੀਏ ਤਾਂ ਉਪਭਾਸ਼ਾ ਕਿਉਂਕਿ ਇੱਕ ਖਾਸ ਇਲਾਕੇ ਦੀ ਬੋਲੀ ਹੈ, ਇਸ ਕਰਕੇ ਇਹ ਸੀਮਤ ਖੇਤਰ 'ਚ ਬੋਲੀ ਜਾਂਦੀ ਹੈ, ਉਸੇ ਉਸੇ ਹੀ ਖੇਤਰ 'ਚ ਬੋਲੀ ਜਾਂਦੀ ਹੈ ਜਿੱਥੋਂ ਦੇ ਲੋਕਾਂ ਦਾ ਉਹ ਖੇਤਰ ਹੈ। ਦੂਸਰਾ ਹੈ ਕਿ ਉਪਭਾਸ਼ਾ ਦੇ ਵਿੱਚ ਬੁਲਾਰੇ ਘੱਟ ਹੁੰਦੇ ਆ, ਕਿਉਂਕਿ ਉਪਭਾਸ਼ਾ ਇੱਕ ਖਾਸ ਖੇਤਰ ਦੇ ਲੋਕਾਂ ਦੀ ਹੈ, ਸਮੁੱਚੇ ਪੰਜਾਬੀਆਂ ਦੀ ਜਾਂ ਸਮੁੱਚੇ ਉਸ ਦੇਸ਼ ਜਾਂ ਪ੍ਰਾਂਤ ਦੇ ਲੋਕਾਂ ਦੀ ਨਹੀਂ ਹੈ, ਇਲਾਕੇ ਦੀ ਹੈ। ਉਪਭਾਸ਼ਾ ਠੇਠ ਸ਼ਬਦਾਵਲੀ ਜ਼ਿਆਦਾ ਹੁੰਦੀ ਹੈ, ਭਾਵ ਜਿਹੜੀ ਉਹ ਸ਼ਬਦਾਵਲੀ ਹੁੰਦੀ ਹੈ ਜਿਹੜੀ ਸਾਡੀ ਆਮ ਬੋਲ ਚਾਲ ਦੀ ਹੈ, ਜਿਸ ਤੇ ਜਿਸ ਨੂੰ ਅਸੀਂ ਲਿਖਣ ਵੇਲੇ ਸ਼ਾਇਦ ਘੱਟ ਲਿਖੀਏ ਪਰ ਬੋਲਣ ਵੇਲੇ ਜਿਸ ਦਾ ਜ਼ਿਆਦਾ ਇਸਤੇਮਾਲ ਕਰੀਏ। ਭਾਸ਼ਾ ਦੇ ਵਿਕਾਸ ਵਿੱਚ ਵਿਸ਼ੇਸ਼ ਯੋਗਦਾਨ ਹੁੰਦਾ ਉਪਭਾਸ਼ਾ ਦਾ। ਉਪਭਾਸ਼ਾ ਵਿੱਚ ਉਹਨਾਂ ਭਾਸ਼ਾਈ ਅੰਸ਼ਾਂ ਦੀ ਹੋਂਦ ਪੱਕੀ ਹੁੰਦੀ ਹੈ ਜੋ ਸਮੇਂ ਦੀ ਚਾਲ ਨਾਲ ਅਲੋਪ ਹੋ ਗਏ। ਮਤਲਬ ਕਹਿਣ ਦਾ ਉੱਪਰ ਵਾਲਾ ਪੁਆਇੰਟ ਦਾ ਹੀ ਅੱਗੇ ਐਕਸਪਲੇਨ ਹੈ ਕਿ ਜਿਸ ਤਰ੍ਹਾਂ ਪੰਜਾਬੀ ਦੇ ਵਿੱਚ ਬਹੁਤ ਸਾਰੇ ਐਸੇ ਸ਼ਬਦ ਨੇ ਜਿਹੜੇ ਅਸੀਂ ਜਿਵੇਂ ਲੀੜੇ ਹੈ ਅਸੀਂ ਕੱਪੜੇ ਕਹਿਣ ਲੱਗ ਗਏ ਹਾਂ, ਜਾਂ ਅਸੀਂ ਪਿਆਜ਼ ਨੂੰ ਗੰਢੇ ਨੂੰ ਪਿਆਜ਼ ਕਹਿਣ ਲੱਗ ਗਏ ਹਾਂ, ਜਾਂ ਕਰ ਚਾਕੂ ਨੂੰ ਕਰਦ ਕਹਿਣ ਲੱਗ ਗਏ ਹਾਂ, ਜਾਂ ਹੋਰ ਕਈ ਅਨੇਕਾਂ ਰਸੋਈ ਦੇ ਸ਼ਬਦ ਨੇ ਜਾਂ ਸਾਡੇ ਆਮ ਜੀਵਨ ਦੇ ਜਿਹੜੇ ਸਾਡੇ ਖਾਸ ਕਰਕੇ ਸਾਡੇ ਪੇਂਡੂ ਇਲਾਕਿਆਂ ਜਾਂ ਇਲਾਕੇ 'ਚ ਬੋਲੇ ਜਾਂਦੇ ਸੀ, ਪਰ ਹੌਲੀ ਹੌਲੀ ਉਹ ਲਿਖਤੀ ਪ੍ਰਭਾਵ ਦੇ ਨਾਲ ਉਹ ਸ਼ਬਦ ਘਟਦੇ ਗਏ, ਪਰ ਉਪਭਾਸ਼ਾ ਦੇ ਵਿੱਚ ਕਾਇਮ ਨੇ। ਲਿਖਣ ਵਿੱਚ ਉਹਨਾਂ ਦੀ ਹੋਂਦ ਘਟ ਗਈ ਪਰ ਬੋਲਣ ਵਿੱਚ ਹੈ। ਉਪਭਾਸ਼ਾ ਕਿਸੇ ਸੰਬੰਧਿਤ ਇਲਾਕੇ ਦੇ ਪੁਰਾਣੇ ਇਤਿਹਾਸ ਨੂੰ, ਲੋਕ ਸਾਹਿਤ ਨੂੰ ਤੇ ਸੱਭਿਆਚਾਰ ਨੂੰ ਆਪਣੇ ਅੰਦਰ ਸਮਾਉਂਦੀ ਹੈ। ਉਪਭਾਸ਼ਾ ਬੀਤੇ ਸਮੇਂ ਦਾ ਤੇ ਵਰਤਮਾਨ ਸਮੇਂ ਦੇ ਦੇ ਜਿਹੜੀ ਸਥਿਤੀ ਹੈ ਉਸ ਨੂੰ ਜਾਣਨ ਵਿੱਚ, ਕਿਸੇ ਵੀ ਭਾਸ਼ਾ ਦੇ ਇਤਿਹਾਸ ਨੂੰ ਜਾਣਨ ਵਿੱਚ ਬੜਾ ਅਹਿਮ ਰੋਲ ਅਦਾ ਕਰਦੀ ਹੈ। ਉਪਭਾਸ਼ਾ ਲੋੜ ਪੈਣ ਉੱਤੇ ਟਕਸਾਲੀ ਭਾਸ਼ਾ ਜਿਹੜੀ ਹੈ ਉਪਭਾਸ਼ਾ ਤੋਂ ਪੁਰਾਣੇ ਸ਼ਬਦ ਵਰਤੋਂ ਚ ਲਿਆ ਸਕਦੀ ਹੈ। ਭਾਵ ਟਕਸਾਲੀ ਭਾਸ਼ਾ ਉਹ ਆ ਜਿਹੜੀ ਰਾਜ ਭਾਸ਼ਾ ਆ, ਜਿਹੜੀ ਕਿਸੇ ਖਾਸ ਕਿਸੇ ਸਰਕਾਰ ਵੱਲੋਂ ਪ੍ਰਵਾਨਿਤ ਆ ਸਾਹਿਤ ਲਿਖਣ ਲਈ ਜਾਂ ਅਕੈਡਮਿਕ ਲੋੜਾਂ ਲਈ, ਅਖਬਾਰਾਂ ਲਈ। ਉਸ ਉਪਭਾਸ਼ਾ ਨੂੰ ਜਿਹੜੀ ਟਕਸਾਲੀ ਭਾਸ਼ਾ ਜਿਹੜੀ ਹੈ ਉਹ ਵੀ ਕਦੀ ਕਦੀ ਉਪਭਾਸ਼ਾ ਤੋਂ ਸ਼ਬਦ ਲੈ ਸਕਦੀ ਹੈ ਜਿਹੜੇ ਸ਼ਬਦ ਉਸ ਕਿਸੇ ਖਾਸ ਭਾਸ਼ਾ ਦੇ ਬੜੇ ਕਲਾਸਿਕ ਜਾਂ ਪੁਰਾਣੇ ਸ਼ਬਦ ਹਨ। ਉਪਭਾਸ਼ਾ ਕਿਸੇ ਖਾਸ ਖੇਤਰ ਦੇ ਵਸਨੀਕ ਲੋਕਾਂ ਦੀਆਂ ਨਿੱਜੀ ਭਾਸ਼ਾਈ ਵਿਸ਼ੇਸ਼ਤਾਵਾਂ ਨੂੰ ਉਜਾਗਰ ਕਰਦੀ ਹੈ। ਭਾਵ ਉਪਭਾਸ਼ਾ ਤੋਂ ਸਾਨੂੰ ਦੂਜੇ, ਜਦੋਂ ਕੋਈ ਭਾਸ਼ਾ ਬੋਲਦਾ ਨਾ, ਮੰਨ ਲਓ ਕੋਈ ਵੀ ਵਿਅਕਤੀ ਲਿਖਦਾ ਤੇ ਉਹ ਤੇ ਅਲੱਗ ਤਰ੍ਹਾਂ, ਪਰ ਜੋ ਬੋਲਦਾ ਆ ਤਾਂ ਅਸੀਂ ਜਾਣ ਜਾਂਦੇ ਆ ਕਿ ਉਹ ਕਿਹੜੇ ਇਲਾਕੇ ਦਾ, ਸਾਨੂੰ ਉਸ ਇਲਾਕੇ ਦਾ ਨਿੱਜੀ ਭਾਸ਼ਾਈ ਵਿਸ਼ੇਸ਼ਤਾਵਾਂ ਦਾ ਵੀ ਪਤਾ ਚੱਲ ਜਾਂਦਾ ਹੈ।
ਉਪਭਾਸ਼ਾ ਦੇ ਅਧਿਐਨ ਨਾਲ ਕਿਸੇ ਭਾਸ਼ਾ ਦਾ ਸਹੀ ਅਤੇ ਵਿਗਿਆਨਕ ਅਧਿਐਨ ਸੰਭਵ ਹੈ। ਭਾਵ ਜਦੋਂ ਅਸੀਂ ਉਪਭਾਸ਼ਾ ਦੀ ਜਾਣਕਾਰੀ ਰੱਖ ਲੈਂਦੇ ਹਾਂ ਤਾਂ ਸਾਨੂੰ ਉਸ ਭਾਸ਼ਾ ਦੇ ਕਿੰਨੀ ਪੁਰਾਣੀ ਆ, ਉਸ ਦਾ ਸਾਰਾ ਵੇਰਵਾ ਪਤਾ ਲੱਗ ਜਾਂਦਾ ਹੈ। ਹੁਣ ਅਸੀਂ ਗੱਲ ਕਰਾਂਗੇ ਭਾਸ਼ਾ ਤੇ ਉਪਭਾਸ਼ਾ ਦਾ ਕੀ ਸੰਬੰਧ ਆ। ਤਾਂ ਉਹਦੇ ਵਿੱਚ ਵੇਖੀਏ ਤਾਂ ਭਾਸ਼ਾ ਤੇ ਉਪਭਾਸ਼ਾ ਦੋਹਾਂ ਦਾ ਜੋ ਸੰਬੰਧ ਆ ਉਹ ਬਹੁਤ ਗੂੜਾ ਵੀ ਆ, ਇੱਕ ਦੂਜੇ ਤੋਂ ਪ੍ਰਭਾਵਿਤ ਵੀ ਹੁੰਦੀਆਂ ਨੇ ਤੇ ਪ੍ਰਭਾਵਿਤ ਕਰਦੀਆਂ ਵੀ ਆ। ਤਾਂ ਪਹਿਲਾ ਜਿਹੜਾ ਪ੍ਰਭਾਵ ਹੈ ਕਿ ਵੱਡੇ ਭੂਗੋਲਿਕ ਖੇਤਰ 'ਚ ਵਰਤਿਆ ਜਾਣ ਵਾਲਾ ਸੰਚਾਰ ਮਾਧਿਅਮ ਭਾਸ਼ਾ ਹੈ। ਭਾਵ ਜਦੋਂ ਅਸੀਂ ਮੰਨ ਲਓ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤੇ ਅਸੀਂ ਕਹਿੰਦੇ ਪੰਜਾਬੀ ਭਾਸ਼ਾ, ਪਰ ਉਸ ਤੋਂ ਜਦੋਂ ਉਸ ਨੂੰ ਛੋਟੇ ਭੂਗੋਲਿਕ ਖੇਤਰਾਂ ਜਾਂ ਦਾਇਰਿਆਂ 'ਚ ਵੰਡਦੇ ਹਾਂ ਤੇ ਅਸੀਂ ਕਹਿੰਦੇ ਹਾਂ ਉਪਭਾਸ਼ਾ। ਤੇ ਜਦੋਂ ਅਸੀਂ ਜਿਵੇਂ ਮੰਨ ਲਓ ਅਸੀਂ ਪਹਿਲਾਂ ਕਿਹਾ ਭਾਸ਼ਾ, ਤਾਂ ਉਸ ਵੇਲੇ ਪੰਜਾਬੀ ਭਾਸ਼ਾ ਦਾ ਸੰਬੰਧ ਲਿਖਣ ਵਾਲੀ ਭਾਸ਼ਾ ਨਾਲ ਹੈ, ਪਰ ਜਦੋਂ ਅਸੀਂ ਕਿਹਾ ਉਪਭਾਸ਼ਾ ਤਾਂ ਉਹ ਬੋਲਣ ਵਾਲਿਆਂ ਨਾਲ ਹੈ ਤੇ ਘੱਟ ਦਾਇਰੇ 'ਚ ਹੈ। ਫਿਰ ਇੱਕ ਭਾਸ਼ਾ ਦੇ ਬੁਲਾਰਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਕਿਉਂਕਿ ਭਾਸ਼ਾ ਦਾ ਸੰਬੰਧ ਜਿਹੜਾ ਹੈਗਾ, ਜਿਵੇਂ ਅਸੀਂ ਪੰਜਾਬੀ ਕਹਿ ਤਾ ਤਾਂ ਜਿਹੜਾ ਜਿਹੜਾ ਵੀ ਕੋਈ ਪੰਜਾਬੀ ਬੋਲਦਾ ਹੋਏਗਾ ਉਹਦੀ ਗਿਣਤੀ ਅਸੀਂ ਉਹ 'ਚ ਕਰ ਲਵਾਂਗੇ। ਪਰ ਜਦੋਂ ਉਪਭਾਸ਼ਾ ਦੀ ਗੱਲ ਕਰਾਂਗੇ ਤੇ ਫਿਰ ਅਸੀਂ ਉਹਨੂੰ ਖੇਤਰਾਂ ਤੱਕ ਸੀਮਤ ਕਰ ਦੇਵਾਂਗੇ। ਮੰਨ ਲਓ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹੇ 'ਚ ਜਿਹੜੇ ਲੋਕੀ ਬੋਲਦੇ ਆ ਉਹ ਮਾਝੀ ਆ, ਤੇ ਜਿਹੜੇ ਲੋਕੀ ਇੱਧਰ ਕਪੂਰਥਲਾ ਤੇ ਜਲੰਧਰ ਵਾਲੇ ਜ਼ਿਲ੍ਹਿਆਂ 'ਚ ਬੋਲਦੇ ਆ ਉਹ ਦੁਆਬੀ, ਉਹਦਾ ਖੇਤਰ ਅਸੀਂ ਘਟਾ ਤਾ। ਫਿਰ ਭਾਸ਼ਾ ਕਿਹਾ ਪੰਜਾਬੀ ਤਾਂ ਫਿਰ ਪੂਰੇ ਸਟੇਟ ਦੇ ਨਾਲ ਜੁੜ ਗਈ। ਇਸ ਲਈ ਉਪਭਾਸ਼ਾ ਦੇ ਬੁਲਾਰਿਆਂ ਦੀ ਗਿਣਤੀ ਘੱਟ ਤੇ ਸੀਮਤ ਹੁੰਦੀ ਹੈ। ਭਾਸ਼ਾ ਮਿਲਦੀਆਂ ਜੁਲਦੀਆਂ ਉਪਭਾਸ਼ਾਵਾਂ ਦਾ ਸਮੂਹ ਹੁੰਦੀ ਹੈ, ਜਦੋਂ ਕਿ ਅਨੇਕ ਵਿਅਕਤੀਆਂ ਦਾ ਸਮੂਹ। ਭਾਸ਼ਾ ਮਤਲਬ ਕਹਿਣ ਦਾ ਕਿ ਭਾਸ਼ਾ ਜਿਹੜੀ ਆ ਉਸ ਨੂੰ ਅਸੀਂ ਅਹ ਸਿਰਫ ਇੱਕ ਕਹਿ ਲਓ ਕਿ ਇਲਾਕਾਈ ਤੌਰ ਤੇ ਨਹੀਂ ਵੰਡਦੇ, ਉਸ ਨੂੰ ਅਸੀਂ ਪੂਰੇ ਸਮੂਹ ਦੇ ਤੌਰ ਤੇ ਵੇਖਦੇ ਹਾਂ। ਜਦੋਂ ਕਿ ਜਿਹੜੀ ਉਪਭਾਸ਼ਾ ਆ ਉਹ ਵੱਖ-ਵੱਖ ਵਿਅਕਤੀਆਂ ਦੇ ਬੋਲਣ ਦਾ ਤਰੀਕਾ, ਲਹਿਜ਼ਾ ਉਹਦੇ ਨਾਲ ਜੁੜੀ ਹੈ। ਜਦੋਂ ਬਹੁਤ ਸਾਰੀਆਂ ਬਹੁਤ ਸਾਰੇ ਵਿਅਕਤੀ ਭਾਸ਼ਾ ਨੂੰ ਇਕੱਠੇ ਅਹ ਸੰਗਠਿਤ ਕਰਦੇ ਆ, ਸਾਂਝਾ ਇੱਕ ਆਪਣਾ ਬੋਲਚਾਲ ਦਾ ਪਲੇਟਫਾਰਮ ਬਣਾ ਲੈਂਦੇ ਆ, ਤੇ ਉਦੋਂ ਉਪਭਾਸ਼ਾ ਹੋਂਦ ਵਿੱਚ ਹੁੰਦੀ ਆ। ਇੱਕ ਭਾਸ਼ਾ ਦੀਆਂ ਕਈ ਉਪਭਾਸ਼ਾਵਾਂ ਹੋ ਸਕਦੀਆਂ ਨੇ। ਜਿਵੇਂ ਮੰਨ ਲਓ ਪੰਜਾਬੀ ਆ ਤੇ ਉਸ ਦੀਆਂ ਉਪਭਾਸ਼ਾਵਾਂ ਖਾਸ ਕਰਕੇ ਕਿਹੜੀਆਂ ਨੇ? ਮਾਝੀ ਆ, ਮਲਵਈ ਆ, ਦੁਆਬੀ ਹੈ, ਪੁਆਧੀ ਹੈ, ਪੋਠੋਹਾਰੀ ਹੈ, ਲਹਿੰਦੀ ਹੈ, ਮੁਲਤਾਨੀ। ਤੇ ਇੱਕ ਭਾ ਉਪਭਾਸ਼ਾ ਜਿਹੜੀ ਆ ਉਹ ਅੱਗੋਂ ਕਈ ਵਿਅਕਤੀਆਂ ਦੇ ਨਾਲ ਜੁੜੀ ਆ, ਇੱਕ ਖਾਸ ਖੇਤਰ 'ਚ ਰਹਿਣ ਵਾਲੇ ਕਈ ਵਿਅਕਤੀਆਂ। ਭਾਸ਼ਾ ਵਿੱਚ ਭਾਸ਼ਾਈ ਅੰਸ਼ਾਂ ਦੀ ਮਾਤਰਾ ਉਪਭਾਸ਼ਾ ਦੇ ਮੁਕਾਬਲੇ ਵਧੇਰੇ ਹੁੰਦੀ ਹੈ। ਕਹਿਣ ਦਾ ਭਾਵ ਕਿ ਭਾਸ਼ਾ ਵਿੱਚ ਗ੍ਰਾਮਰ ਦਾ ਜਿਹੜਾ ਪ੍ਰਭਾਵ ਹੈ ਉਹ ਵਧੇ, ਵਿਆਕਰਨ ਦਾ ਸ਼ੁੱਧੀਕਰਨ ਜਾਂ ਚੰਗੇ ਢੰਗ ਨਾਲ ਸੈਂਟੈਂਸ ਬਣਾਉਣਾ, ਸਾਰਥਕ ਵਰਤੋਂ ਸ਼ਬਦਾਂ ਦੀ ਉਹ ਜ਼ਿਆਦਾ ਹੁੰਦੀ ਹੈ, ਪਰ ਉਪਭਾਸ਼ਾ ਦੇ ਵਿੱਚ ਬਹੁਤ ਜ਼ਿਆਦਾ ਸ਼ੁੱਧ ਸ਼ੁੱਧਤਾ ਨਹੀਂ ਹੁੰਦੀ। ਉਹ ਜਿਵੇਂ ਚਾਹੇ ਵਿਅਕਤੀ ਆਪਣੇ ਉਸ ਇਲਾਕੇ ਦੇ ਹਿਸਾਬ ਨਾਲ ਆਪਣੀ ਗ੍ਰਾਮਰ ਦਾ ਇਸਤੇਮਾਲ ਕਰਦਾ ਹੈ।
ਭਾਸ਼ਾ ਇੱਕ, ਜਿਵੇਂ ਕਿ ਉੱਪਰ ਜ਼ਿਕਰ ਕੀਤਾ ਕਿ ਭਾਸ਼ਾ ਇੱਕ ਕਿ ਭਾਸ਼ਾ ਦੀਆਂ ਕਈ ਭਾਸ਼ਾ ਉਪਭਾਸ਼ਾਵਾਂ ਹੋ ਸਕਦੀਆਂ ਹਨ, ਜਿਹਨਾਂ ਵਿੱਚ ਜਦੋਂ ਕਿਸੇ ਉਪਭਾਸ਼ਾ ਨੂੰ ਵੱਡੇ ਪੱਧਰ ਤੇ ਮਾਨਤਾ ਮਿਲ ਜਾਂਦੀ ਹੈ ਤੇ ਟਕਸਾਲੀ ਭਾਸ਼ਾ ਬਣ ਜਾਂਦੀ। ਜਿਵੇਂ ਅਸੀਂ ਪਿਛਲੇ ਪ੍ਰਸ਼ਨ 'ਚ ਵੀ ਕਰਕੇ ਆਏ ਸੀ ਕਿ ਜਿਸ ਤਰ੍ਹਾਂ ਜਿਹੜੀ ਮਾਝੀ ਹੈ ਉਹ ਪੰਜਾਬ ਦੀ ਇੱਕ ਉਪਭਾਸ਼ਾ ਹੈ, ਪਰ ਉਸ ਨੂੰ ਬਹੁਤ ਸਾਰੇ ਵੱਡੇ ਦਾਇਰੇ ਵੱਲੋਂ ਪ੍ਰਵਾਨਿਤ ਕਰ ਲਿਆ ਗਿਆ, ਜਿਸ ਕਰਕੇ ਉਹ ਪੰਜਾਬੀ ਦੀ ਟਕਸਾਲੀ ਭਾਸ਼ਾ ਬਣ ਗਈ ਸੀ। ਉੱਨੀ ਸੌ ਉਨੱਤੀ ਤੋਂ ਸ਼ੁਰੂ ਹੋਈ ਸੀ ਉਹਦੇ ਭਾਸ਼ਾ ਉਪ ਬਣਨ ਦਾ ਸਿਲਸਿਲਾ, ਜਿਹੜਾ ਕਿ ਉੱਨੀ ਸੌ ਬਾਹਠ ਤੱਕ ਪੰਜਾਬੀ ਮਾਝੀ ਨੂੰ ਟਕਸਾਲੀ ਭਾਸ਼ਾ ਕਹਿ ਦਿੱਤਾ ਗਿਆ। ਉਪਭਾਸ਼ਾ ਵਿੱਚ ਬੇਸ਼ੱਕ ਟਕਸਾਲੀ ਭਾਸ਼ਾ ਨਾਲ ਕੁਝ ਵੱਖਰਤਾ ਰੱਖਣ ਵਾਲੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਹਨ, ਪਰੰਤੂ ਇਹ ਟਕਸਾਲੀ ਭਾਸ਼ਾ ਦੇ ਬੁਲਾਰਿਆਂ ਲਈ ਸਮਝ ਆ ਜਾਂਦੀ ਹੈ। ਉਪਭਾਸ਼ਾ ਇੱਕ ਖਾਸ ਸੀਮਤ ਖੇਤਰ ਵਿੱਚ ਕਿਸੇ ਇਲਾਕੇ ਜਾਂ ਖੇਤਰ ਦੇ ਬੋਲਚਾਲੀ ਰੂਪ ਤੱਕ ਹੀ ਸੀਮਤ ਰਹਿੰਦੀ ਹੈ, ਲਿਖਤੀ ਰੂਪ 'ਚ ਨਹੀਂ ਹੁੰਦੀ। ਭਾਸ਼ਾ ਕਿਸੇ ਵਿੱਦਿਅਕ, ਸੱਭਿਆਚਾਰਕ, ਰਾਜਨੀਤਿਕ, ਪ੍ਰਸ਼ਾਸਨਿਕ, ਸਾਹਿਤਿਕ ਕਾਰਨਾਂ ਲਈ ਵਰਤੀ ਜਾਂਦੀ ਹੈ, ਪਰ ਉਪਭਾਸ਼ਾ ਜਿਹੜੀ ਆ ਉਹ ਕੇਵਲ ਬੋਲਣ ਤੱਕ ਸੀਮਤ ਹੈ। ਜੇ ਅਸੀਂ ਧਿਆਨ ਨਾਲ ਦੇਖੀਏ ਤੇ ਭਾਸ਼ਾ ਵਿੱਚ ਹੀ ਉਪਭਾਸ਼ਾ ਸਮਾਈ ਹੁੰਦੀ ਹੈ। ਜਦੋਂ ਅਸੀਂ ਪੰਜਾਬੀ ਭਾਸ਼ਾ ਕਹਿੰਦੇ ਹਾਂ ਨਾ, ਤਾਂ ਪੰਜਾਬੀ ਭਾਸ਼ਾ ਲਿਖਤੀ ਰੂਪ 'ਚ ਅਲੱਗ ਆ ਤੇ ਉਹਦੇ ਅੰਦਰ ਬਹੁਤ ਸਾਰੀਆਂ ਉਪਭਾਸ਼ਾਵਾਂ ਨੇ, ਤੇ ਜਿਸ ਦੇ ਫਲਸਰੂਪ ਇੱਕ ਭਾਸ਼ਾ ਨੂੰ ਬੋਲਣ ਵਾਲੇ ਬੁਲਾਰੇ ਦੂਜੀ ਨੂੰ ਸਮਝ ਜਾਂਦੇ ਆ। ਮੰਨ ਲਓ ਅਸੀਂ ਹੁਣ ਜੇਕਰ ਕੋਈ ਮਾਝੇ ਦਾ ਬੁਲਾਰਾ ਹੈ ਤੇ ਇਹੋ ਉਹ ਦੁਆਬੇ ਨੂੰ ਵੀ ਸਮਝ ਸਕਦਾ ਹੈ ਤੇ ਮਾਲਵੇ ਨੂੰ ਵੀ ਸਮਝ ਸਕਦਾ ਹੈ। ਭਾਵ ਆਪਾਂ ਇਹ ਨਹੀਂ ਕਿ ਜੇਕਰ ਕੋਈ ਅਸੀਂ ਇੱਕ ਖਾਸ ਇਲਾਕੇ ਦੇ ਹਾਂ ਤੇ ਦੂਜੀ ਨੂੰ ਨਹੀਂ ਸਮਝ ਸਕਦੇ ਭਾਸ਼ਾ ਨੂੰ। ਭਾਵ ਉਪਭਾਸ਼ਾ ਵੀ ਬਹੁਤ ਜ਼ਿਆਦਾ ਲਚਕਦਾਰ ਹੈ, ਜਿਹੜੀ ਕਿ ਇੱਕ ਦੂਜੇ ਨੂੰ ਸਮਝਣ ਵਿੱਚ ਸਹਾਇਕ ਹੁੰਦੀ ਹੈ। ਭਾਸ਼ਾ ਅਤੇ ਉਪਭਾਸ਼ਾ ਦੋਵੇਂ ਇੱਕੋ ਰੂਪ ਵਿੱਚ ਵਿਕਸਿਤ ਹੁੰਦੀਆਂ ਹਨ। ਭਾਵ ਜੇ ਭਾਸ਼ਾ ਦਾ ਵਿਕਾਸ ਹੁੰਦਾ ਹੈ ਤੇ ਉਪਭਾਸ਼ਾ ਦਾ ਵੀ ਨਾਲ ਨਾਲ ਥੋੜਾ ਸ਼ੁੱਧੀਕਰਨ ਜਾਂ ਉਸ ਦਾ ਥੋੜਾ ਵਿਕਾਸ ਹੁੰਦਾ ਹੈ। ਬੇਸ਼ੱਕ ਭਾਸ਼ਾ ਤੇ ਉਪਭਾਸ਼ਾ 'ਚ ਬਹੁਤ ਸਾਰੇ ਅਹ ਸਮਾਨਤਾਵਾਂ ਨੇ, ਅੰਤਰ ਨੇ ਅੰਤਰ ਨੇ, ਪਰ ਦੋਵਾਂ ਦਾ ਇੱਕ ਵਿਸ਼ੇਸ਼ਤਾ ਕੀ ਆ ਕਿ ਦੋਵੇਂ ਸੰਚਾਰ ਦਾ ਸਾਧਨ ਨੇ ਤੇ ਦੋਵਾਂ ਵਿੱਚ ਧੁਨੀ ਵਿਉਂਤ ਤੇ ਵਾਕ ਵਿਉਂਤ ਦੀ ਸਮਾਨਤਾ ਹੈ। ਤੇ ਜੇ ਅਸੀਂ ਗੱਲ ਕਰੀਏ ਪੰਜਾਬੀ ਦੀਆਂ ਭਾਸ਼ਾ ਤੇ ਉਪਭਾਸ਼ਾ ਦੇ ਵਿੱਚ ਅੰਤਰ ਜਾਂ ਅਸਮਾਨਤਾਵਾਂ, ਤਾਂ ਇਹਦੇ ਚ ਕੀ ਗੱਲ, ਪਹਿਲਾ ਪਹਿਲਾ ਅੰਤਰ ਕੀ ਹੈ ਕਿ ਭਾਸ਼ਾ ਉਪਭਾਸ਼ਾ ਨਾਲੋਂ ਵੱਡੇ ਆਕਾਰ ਵਿੱਚ ਪ੍ਰਚਲਿਤ ਹੁੰਦੀ ਹੈ। ਭਾਵ ਭਾਸ਼ਾ ਵਿੱਚ ਭਾਸ਼ਾਈ ਅੰਸ਼ਾਂ ਦੀ ਅਧਿਕਤਾ ਹੁੰਦੀ ਹੈ, ਜਦੋਂ ਕਿ ਉਪਭਾਸ਼ਾ ਦੇ ਕੋਲ ਥੋੜੇ ਹੁੰਦੇ ਆ ਸ਼ਬਦ। ਭਾਸ਼ਾ ਕੋਲ ਸ਼ਬਦ ਭੰਡਾਰ ਜ਼ਿਆਦਾ ਹੁੰਦਾ ਆ ਜਾਂ ਭਾਸ਼ਾਈ ਅੰਸ਼ ਜਿਵੇਂ ਵਾਕ ਵਿਆਕਰਨ ਵਗੈਰਾ ਸਾਰਾ ਜ਼ਿਆਦਾ ਹੁੰਦਾ ਹੈ, ਜਦੋਂ ਕਿ ਉਪਭਾਸ਼ਾ ਕੋਲ ਘੱਟ ਹੁੰਦਾ ਹੈ। ਭਾਸ਼ਾ ਰਾਜ ਭਾਸ਼ਾ ਹੁੰਦੀ ਹੈ, ਕਹਿਣ ਦਾ ਭਾਵ ਕਿ ਇਹ ਦਫ਼ਤਰੀ ਤੇ ਰਾਜਸੀ ਕੰਮ ਕਰਨ 'ਚ ਸਹਾਇਕ ਹੁੰਦੀ ਹੈ, ਲਿਖਤ ਵਿੱਚ, ਲਿਖਣ ਵਿੱਚ, ਸਾਹਿਤ ਲਿਖਣ ਵਿੱਚ, ਸਮਾਜਿਕ ਜੋ ਸਾਡੇ ਟੀਵੀ ਮੀਡੀਆ ਉਹਦੇ ਵਾਸਤੇ ਹੁੰਦੀ ਆ, ਪਰ ਉਪਭਾਸ਼ਾ ਇਕੱਲੀ ਬੋਲਚਾਲ ਤੱਕ ਹੁੰਦੀ ਹੈ।
ਭਾਸ਼ਾ ਦਾ ਖੇਤਰ ਵਿਸ਼ਾਲ ਹੁੰਦਾ, ਜਿਵੇਂ ਕੇਂਦਰੀ ਪੰਜਾਬੀ ਪੰਜਾਬ ਤੋਂ ਬਾਹਰ ਵੀ ਕਈ ਥਾਵਾਂ ਤੇ ਬੋਲੀ ਲਿਖੀ ਜਾਂਦੀ ਹੈ, ਜਦੋਂ ਕਿ ਉਪਭਾਸ਼ਾ ਕੇਵਲ ਉਸ ਭੂਗੋਲਿਕ ਖੇਤਰ ਤੱਕ ਹੀ ਸੀਮਤ ਹੁੰਦੀ ਹੈ। ਇੱਕ ਭਾਸ਼ਾ ਵਿੱਚ ਕਈ ਉਪਭਾਸ਼ਾਵਾਂ ਹੋ ਸਕਦੀਆਂ ਜਿਵੇਂ, ਤੇ ਭਾਸ਼ਾ ਸਦੀਵੀ ਹੈ, ਭਾਵ ਸਦਾ ਰਹਿਣ ਵਾਲੀ ਹੈ, ਜਦੋਂ ਕਿ ਉਪਭਾਸ਼ਾ ਬਦਲਦੀ ਰਹਿੰਦੀ ਹੈ, ਉਹਦੇ ਵਿੱਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਹਨ, ਪਰ ਜਿਹੜੀ ਲਿਖਤੀ ਭਾਸ਼ਾ ਹੈ, ਜੋ ਇੱਕ ਵਾਰ ਲਿਖਿਆ ਗਿਆ, ਉਹ ਨਹੀਂ ਬਦਲਦੀ। ਭਾਸ਼ਾ ਤੇ ਉਪਭਾਸ਼ਾ ਦੇ ਅੰਤਰ ਦਾ ਰੇਖਾ ਚਿੱਤਰ ਦੇਖ ਸਕਦੇ ਹੋ ਕਿ ਸੈਂਟਰ ਦੇ ਵਿੱਚ ਭਾਸ਼ਾ ਆ, ਜਿਵੇਂ ਆ ਦੇਖ ਸਕਦੇ ਹੋ ਤੁਸੀਂ ਕਿ ਸੈਂਟਰ 'ਚ ਆ ਭਾਸ਼ਾ ਤੇ ਇਹਦੇ ਅੱਗੋਂ ਚਾਰ ਵਿਸ਼ੇਸ਼ਤਾਵਾਂ ਕਿ ਭਾਸ਼ਾ 'ਚ ਸਾਹਿਤ ਲਿਖਿਆ ਜਾਂਦਾ ਹੈ, ਇਹ ਪੱਥਰ ਪੱਤਰ ਲਿਖਣ ਲਈ ਲਿਖਤੀ ਰੂਪ 'ਚ ਜ਼ਰੂਰੀ ਹੈ, ਇਹਦਾ ਖੇਤਰ ਵਿਸ਼ਾਲ ਆ, ਇਹ ਸਥਿਰ ਆ, ਭਾਵ ਇਹਦੇ ਵਿੱਚ ਤਬਦੀਲੀਆਂ ਘੱਟ ਆਉਂਦੀਆਂ ਨੇ। ਤੇ ਉਪਭਾਸ਼ਾ ਦਾ ਕੀ ਹੈ? ਸੈਂਟਰ 'ਚ ਉਪਭਾਸ਼ਾ ਦੀਆਂ ਚਾਰ ਵਿਸ਼ੇਸ਼ਤਾਵਾਂ, ਪਹਿਲੀ ਇਹ ਬੋਲਚਾਲ ਵਾਸਤੇ ਹੈ, ਦੂਜਾ ਇਹਦੇ ਵਿੱਚ ਸਾਹਿਤ ਅਣਹੋਂਦ ਹੈ, ਘੱਟ ਲਿਖਿਆ ਜਾਂਦਾ ਹੈ, ਤੀਜਾ ਇਹਦਾ ਖੇਤਰ ਸੀਮਤ ਆ ਤੇ ਚੌਥਾ ਅਸਥਿਰ ਆ, ਭਾਵ ਇਸ ਦੇ ਵਿੱਚ ਪਰਿਵਰਤਨ ਆਉਂਦੇ ਰਹਿੰਦੇ ਆ। ਤੇ ਇਸ ਤੁਸੀਂ ਆ ਜਿਹੜਾ ਰੇਖਾ ਚਿੱਤਰ ਆ, ਉਸ ਤੋਂ ਤੁਸੀਂ ਭਾਸ਼ਾ ਤੇ ਉਪਭਾਸ਼ਾ ਦੇ ਅੰਤਰ ਸਮਝ ਗਏ ਤੇ ਸਮਾਨਤਾਵਾਂ ਕੀ, ਉਹ ਵੀ ਮੈਂ ਤੁਹਾਨੂੰ ਨਾਲ ਸਮਝਾ ਦਿੱਤੀਆਂ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਪ੍ਰਸ਼ਨ ਨੂੰ ਇਸ ਨੋਟਸ ਦੇ ਜ਼ਰੀਏ ਸਮਝੋਗੇ ਤੇ ਵੀਹ ਅੰਕਾਂ ਦੇ ਅਨੁਸਾਰ ਇਸ ਨੂੰ ਆਪਣੇ ਪੇਪਰ ਵਾਸਤੇ ਤਿਆਰ ਕਰੋਗੇ। ਹਰਫ ਪੰਜਾਬੀ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।